ਹੈਲੋ ਸਟੂਡੈਂਟਸ, ਤੁਹਾਡਾ ਸਭ ਦਾ ਸਵਾਗਤ ਹੈ ਇਸ ਚੈਨਲ ਦੇ ਉੱਪਰ। ਇਸ ਚੈਨਲ ਤੇ ਤੁਹਾਨੂੰ Commerce ਦੇ ਰਿਲੇਟਡ ਜਿੰਨੇ ਵੀ ਕੁਐਸਚਨਸ ਨੇ, ਪੰਜਾਬੀ ਦੀ ਜਿਵੇਂ ਦਫ਼ਤਰੀ ਸ਼ਬਦਾਵਲੀ ਕਰਵਾਈ ਜਾ ਰਹੀ ਹੈ, ਇੰਗਲਿਸ਼ ਦੇ ਵੀ ਤੁਹਾਨੂੰ ਇੰਗਲਿਸ਼ ਗ੍ਰਾਮਰ ਦੇ ਵਿੱਚ ਜਿੰਨੇ ਵੀ ਵੋਕੈਬ ਹੈ ਉਹ ਕਰਵਾਈ ਜਾ ਰਹੀ ਹੈ, ਕਰੈਕਟ ਸਪੈਲਿੰਗਸ ਨੇ, ਅਤੇ ਨਾਲ ਦੀ ਨਾਲ ਹੀ ਤੁਹਾਨੂੰ ਕਰੰਟ ਅਫੇਅਰ ਵੀ ਕਰਵਾਏ ਜਾ ਰਹੇ ਨੇ। ਤਾਂ ਅੱਜ ਜਿਹੜਾ ਆਪਣਾ ਆਪਾਂ ਦਫ਼ਤਰੀ ਸ਼ਬਦਾਵਲੀ ਦਾ ਇਹ ਸੈਕਿੰਡ, ਇਹ ਤੁਹਾਨੂੰ ਥਰਡ ਪਾਰਟ ਹੈ ਇਹ ਜਿਹੜਾ ਤੁਹਾਨੂੰ ਮਿਲ ਰਿਹਾ ਆ। ਚਲੋ ਆਪਾਂ ਸਟਾਰਟ ਕਰਦੇ ਹਾਂ। ਜਿੱਦਾਂ ਆਪਾਂ ਜਾਣਦੇ ਹਾਂ ਵੀ PSSSB ਨੇ ਜਿੰਨੇ ਵੀ ਕੁਐਸਚਨਸ ਆਉਂਦੇ ਨੇ, ਇਹਦੇ ਵਿੱਚੋਂ ਹੀ 5 ਤੋਂ 6 ਕੁਐਸਚਨਸ ਆ ਜਾਂਦੇ ਨੇ ਪੇਪਰ A ਤੇ ਪੇਪਰ B ਨੂੰ ਮਿਲਾ ਕੇ, ਤਾਂ ਆਪਣੇ ਲਈ ਬਹੁਤ ਜ਼ਿਆਦਾ ਬੈਨੀਫਿਟ ਆਪਾਂ ਨੂੰ ਦੇਗਾ, ਕਿਉਂਕਿ ਇੰਨੇ ਮਾਰਕਸ ਅੱਜ ਕੱਲ੍ਹ ਕੱਟ ਆਫ ਬਹੁਤ ਹੀ ਜ਼ਿਆਦਾ ਵੀ ਤੁਸੀਂ ਕਹਿ ਲਓ ਕਲੋਜ਼ ਕਲੋਜ਼ ਤੇ ਹਾਈ ਜਾਣ ਲੱਗ ਗਈ ਹੈ। ਇਹ ਵਾਲੇ ਕੁਐਸਚਨ ਤੁਹਾਨੂੰ ਡੈਫੀਨੇਟਲੀ ਬਹੁਤ ਜ਼ਿਆਦਾ ਵੀ ਤੁਸੀਂ ਕਹੋ ਵੀ ਤੁਹਾਡੇ ਲਈ ਬੈਨੀਫੀਸ਼ੀਅਲ ਹੋਣਗੇ। ਹੁਣ ਜਿਵੇਂ ਆਪਾਂ ਸਟਾਰਟ ਕਰਦੇ ਹਾਂ, ਕਹਿੰਦੇ come into force. Come into force ਦਾ ਮਤਲਬ ਹੁੰਦਾ ਲਾਗੂ ਕਰਨਾ, ਵੀ ਮਤਲਬ ਕੋਈ ਚੀਜ਼ ਫੋਰਸ ਦੇ ਵਿੱਚ ਆ ਗਈ ਹੈ, ਲਾਗੂ ਕਰਨਾ ਫੋਰਸ ਦੇ ਵਿੱਚ। ਅੱਗੇ ਹੈਗਾ come into operation. Operation ਦੇ ਵਿੱਚ ਆ ਜਾਣਾ ਮਤਲਬ ਕਿ ਚਾਲੂ ਕਰਨਾ। ਤਾਂ ਤੁਸੀਂ ਥੋੜ੍ਹਾ ਇਹਨਾਂ ਦਾ ਧਿਆਨ ਰੱਖਣਾ ਹੈ ਵੀ ਫੋਰਸ ਦਾ ਮਤਲਬ ਹੁੰਦਾ ਜਿਵੇਂ ਕਹਿੰਦੇ ਕੋਈ ਚੀਜ਼ ਫੋਰਸਫੁਲੀ ਕਰਵਾਈ ਜਾ ਰਹੀ ਹੈ, ਲਾਗੂ ਕਰਵਾਈ ਜਾ ਰਹੀ ਹੈ, ਇੱਦਾਂ ਦਿਮਾਗ 'ਚ ਰੱਖ ਲਓ। ਆਪਰੇਸ਼ਨ, ਹਾਂ ਇਸ ਮਸ਼ੀਨ ਨੇ ਆਪਰੇਟ ਕਰਨਾ ਸ਼ੁਰੂ ਕਰਤਾ, ਮਤਲਬ ਚਾਲੂ ਹੋ ਗਈ ਦੀ ਹੈ, ਇੱਦਾਂ ਯਾਦ ਰੱਖਾਂਗੇ। ਕਮ ਇਨਟੂ ਫੋਰਸ ਹੋ ਗਿਆ ਮਤਲਬ ਲਾਗੂ ਕਰਨਾ, ਕਮ ਇਨਟੂ ਆਪਰੇਸ਼ਨ ਹੋ ਗਿਆ ਚਾਲੂ ਕਰਨਾ। ਅੱਗੇ ਹੈਗਾ ਕੰਪਨਸੇਸ਼ਨ। ਕੰਪਨਸੇਸ਼ਨ ਦਾ ਮਤਲਬ ਹੁੰਦਾ ਮੁਆਵਜ਼ਾ। ਜਿਵੇਂ ਕਹਿ ਨਹੀਂ ਦਿੰਦੇ ਹੈਗੇ ਵੀ ਸੁਪੋਜ਼ ਕਰ ਲਓ ਜਿੱਦਾਂ ਕੋਈ ਜਦੋਂ ਆਪਾਂ ਸਮਝੋ ਕੋਈ ਮਾਈਕ੍ਰੋਵੇਵ ਖਰੀਦਣ ਗਏ ਹਾਂ, ਤਾਂ ਉਹਦੇ ਵਿੱਚੋਂ ਜਦੋਂ ਆਪਾਂ ਘਰ ਆ ਕੇ ਚਲਾਇਆ, ਦੁਕਾਨ 'ਤੇ ਤਾਂ ਠੀਕ ਸੀ, ਜਦੋਂ ਆਪਾਂ ਉਹਨੂੰ ਚਲਾਇਆ ਤਾਂ ਉਹਨੂੰ ਠੀਕ ਨਹੀਂ ਚੱਲਦਾ। ਜਦੋਂ ਆਪਾਂ ਉਹਨੂੰ ਰਿਪਲੇਸ ਕਰਦੇ ਤਾਂ ਆਪਾਂ ਨੂੰ ਕਹਿ ਦਿੰਦੇ ਕੋਈ ਗੱਲ ਨਹੀਂ, ਤੁਹਾਨੂੰ ਇੱਥੋਂ 'ਤੇ ਕੰਪਨਸੇਟ ਕਰ ਦਿੰਦੇ ਹਾਂ, ਹੈ ਨਾ, ਤੁਹਾਨੂੰ ਮੁਆਵਜ਼ਾ ਦੇ ਦਿੰਦੇ ਹਾਂ, ਤੁਹਾਡਾ ਰਿਪਲੇਸ ਕਰਕੇ ਦੇ ਦਿੰਦੇ ਹਾਂ, ਜਾਂ ਫਿਰ ਤੁਹਾਡੀ ਵਾਰੰਟੀ ਪੀਰੀਅਡ ਨੂੰ ਵਧਾ ਦਿੰਦੇ ਹਾਂ ਇਹਨੂੰ ਠੀਕ ਕਰਕੇ, ਇੱਦਾਂ ਦੀਆਂ ਚੀਜ਼ਾਂ। ਅੱਗੇ ਹੈਗਾ ਕੰਪਲਾਇੰਸ। ਕੰਪਲਾਇੰਸ ਦਾ ਮਤਲਬ ਹੁੰਦਾ ਪਾਲਣਾ, ਪਾਲਣਾ ਕਰਨਾ। ਕੰਪਲਾਇੰਸ ਆ ਵੀ ਮਤਲਬ ਹੁਣ ਤੁਹਾਡੇ ਕੰਪਲੇਂਟ ਨਹੀਂ ਆਉਣੀ ਚਾਹੀਦੀ, ਇੱਦਾਂ ਯਾਦ ਕਰ ਲਓ ਨਾ ਟ੍ਰਿਕ ਬਣਾ ਕੇ, ਜਿੱਦਾਂ ਤੁਹਾਡੇ ਹੁਣ ਕੋਈ ਕੰਪਲੇਂਟ ਨਹੀਂ ਆਉਣੀ ਚਾਹੀਦੀ, ਮੇਰੀ ਗੱਲ ਦੀ ਤੁਸੀਂ ਪਾਲਣਾ ਕਰੋ, ਕੰਪਲਾਇੰਸ ਨਾਲ ਲੱਗਦਾ ਵਰਡ ਹੈ ਨਾ ਇਹਦਾ। ਅੱਗੇ ਹੈਗਾ ਕੰਪਨਸੇਟਰੀ ਲੀਵ। ਕੰਪਨਸੇਟਰੀ ਲੀਵ ਦਾ ਮਤਲਬ ਹੁੰਦਾ ਵਾ ਇਵਜੀ ਛੁੱਟੀ, ਇਵਜੀ ਛੁੱਟੀ। ਕੰਪਨਸੇਟਰੀ ਲੀਵ ਦਾ ਮਤਲਬ ਹੁੰਦਾ ਵਾ ਇਵਜੀ ਛੁੱਟੀ। ਅੱਗੇ ਹੈਗਾ ਕੰਪੀਟੈਂਟ ਅਥਾਰਟੀ। ਕੰਪੀਟੈਂਟ ਅਥਾਰਟੀ ਹੁੰਦਾ ਹੈ ਸਮਰੱਥਾ ਅਧਿਕਾਰੀ, ਸਮਰੱਥਾ ਅਧਿਕਾਰੀ। ਅੱਗੇ ਹੈਗੇ ਨੇ ਕੰਪਲਸਰੀ ਰਿਟਾਇਰਮੈਂਟ। ਹੁਣ ਦੇਖੋ ਰਿਟਾਇਰਮੈਂਟ ਵੀ ਦੋ ਤਰ੍ਹਾਂ ਦੀਆਂ ਹੁੰਦੀਆਂ, ਇੱਕ ਤਾਂ ਹੈ ਕੰਪਲਸਰੀ ਵਾਲੀ ਹੈਗੀ, ਇੱਕ ਹੁੰਦੀ ਹੈ ਵੋਲੰਟਰੀ, ਵੀ ਜਿਹੜੇ ਲੋਕ ਖੁਦ ਬੋਲਦੇ ਨੇ ਵੀ ਅਸੀਂ ਹੁਣ ਰਿਟਾਇਰਮੈਂਟ ਲੈਣਾ ਚਾਹੁੰਦੇ, ਸਾਡੀ ਜੋਬ ਨੂੰ 5-7 ਸਾਲ ਰਹਿੰਦੇ, 10 ਸਾਲ ਰਹਿੰਦੇ, ਅਸੀਂ ਲੈਣਾ ਚਾਹੁੰਦੇ ਹਾਂ, ਤਾਂ ਇੱਦਾਂ ਹੋ ਜਾਣਗੇ। ਹੁਣ ਕਹਿੰਦੇ ਕੰਪਲਸਰੀ ਰਿਟਾਇਰਮੈਂਟ ਦੀ ਪੰਜਾਬੀ ਦੇ ਵਿੱਚ ਕਿਹੜਾ ਵਰਡ ਹੈ ਉਹ ਯੂਜ਼ ਕੀਤਾ ਜਾਂਦਾ?
ਤਾਂ ਆਪਾਂ ਬੋਲਾਂਗੇ ਕੀਤਾ ਜਾਂਦਾ ਲਾਜ਼ਮੀ ਸੇਵਾ ਨਿਵਰਤੀ, ਲਾਜ਼ਮੀ ਸੇਵਾ ਨਿਵਰਤੀ। ਹੁਣ ਦੇਖੋ, ਤੁਸੀਂ ਇਹਨਾਂ ਵਰਡਸ ਨੂੰ ਧਿਆਨ ਦੇ ਵਿੱਚ ਰੱਖਣਾ। ਹੁਣ ਜਿਵੇਂ ਆਪਾਂ ਨੂੰ ਕੀ ਪਤਾ ਉਹ ਐਗਜ਼ਾਮੀਨਰ ਪੁੱਛੇ ਹੀ ਨਾ ਕੰਪਲਸਰੀ, ਉਹ ਸਿੱਧਾ ਰਿਟਾਇਰਮੈਂਟ ਪੁੱਛ ਲਏ, ਤਾਂ ਆਪਾਂ ਕਹਿ ਸਕਦੇ ਹਾਂ ਸੇਵਾ ਨਿਵਰਤੀ ਇਹ ਵਰਡ, ਠੀਕ ਹੈ। ਹਰੇਕ ਇਕੱਲੇ ਇਕੱਲੇ ਵਰਡ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਅੱਗੇ ਕਹਿੰਦਾ ਕੰਡਕਟ। ਕੰਡਕਟ ਦਾ ਮਤਲਬ ਹੁੰਦਾ ਵਾ, ਦੇਖੋ, ਇਹ ਤਾਂ ਆਪਾਂ ਸੁਣਿਆ ਵਾ ਨਾ, ਕੋਈ ਚੀਜ਼ ਨੂੰ ਕੰਡਕਟ ਕਰਵਾਉਣਾ ਮਤਲਬ ਕਿ ਕਾਰਜ ਦਾ ਸੰਚਾਲਨ ਕਰਾਉਣਾ, ਉਸਨੂੰ ਆਪਾਂ ਆਚਰਣ ਵੀ ਕਹਿੰਦੇ ਹਾਂ। ਕੰਡਕਟ ਕਰਵਾਉਣਾ, ਕੰਡਕਟ ਨੂੰ ਆਪਾਂ ਆਚਰਣ ਤੇ ਕਾਰਜ ਸੰਚਾਲਨ ਦੋਵੇਂ ਕਹਿੰਦੇ ਹਾਂ। ਕੰਟੀਜੈਂਸੀ, ਕੰਟੀਜੈਂਸੀ ਜਿਵੇਂ ਆਪਾਂ ਪੋਲੀਟੀ ਦੇ ਵਿੱਚ ਵੀ ਪੜ੍ਹਦੇ ਹੁੰਦੇ ਨਾ, ਦੋ ਤਰ੍ਹਾਂ ਦੇ ਫੰਡ, ਜਿਵੇਂ ਆਪਾਂ ਦੋ ਤਰ੍ਹਾਂ ਦੇ ਫੰਡ ਬਾਰੇ ਜ਼ਿਆਦਾ ਸੁਣਦੇ ਹਾਂ। ਕਿਹੜਾ? ਇੱਕ ਹੁੰਦਾ ਕੰਸੋਲੀਡੇਟ ਫੰਡ ਆਫ ਫੰਡ, ਜਿਹਦੇ ਵਿੱਚ ਸੈਲਰੀਜ਼ ਦਿੱਤੀਆਂ ਜਾਂਦੀਆਂ, ਹਰੇਕ ਦੇ ਫੰਡ 'ਚੋਂ ਪੇਮੈਂਟ ਲਿੱਤੀ ਜਾਂਦੀ ਹੈ। ਇੱਕ ਹੁੰਦਾ ਵਾ ਕੰਟੀਜੈਂਸੀ ਫੰਡ, ਜਿਹੜਾ ਕਿ ਆਪਾਤਕਾਲੀਨ ਪਰਿਸਥਿਤੀਆਂ ਦੇ ਲਈ ਰੱਖਿਆ ਜਾਂਦਾ, ਜਿਵੇਂ ਕਰੋਨਾ ਵਾਇਰਸ ਆ ਗਿਆ ਸੀ, ਇੱਦਾਂ ਦੀਆਂ ਪ੍ਰੋਬਲਮਸ ਦੇ ਲਈ, ਕੋਈ ਫਲੱਡ ਆ ਗਏ, ਕੋਈ ਅਰਥਕੁਇਕ ਆ ਗਏ, ਇੱਦਾਂ ਦੀ ਅਚਾਨਕ ਜਿਹੜੀਆਂ ਚੀਜ਼ਾਂ ਹੁੰਦੀਆਂ। ਤਾਂ ਕੰਟੀਜੈਂਸੀ ਉਹ ਤੋਂ ਯਾਦ ਰੱਖਣਾ, ਉਹਨੂੰ ਬੋਲਦੇ ਨੇ ਅਚਾਨਕੀ ਜਾਂ ਫਿਰ ਫੁਟਕਲ ਉਹਨੂੰ, ਠੀਕ ਹੈ। ਮਿਸ ਜਿਵੇਂ ਆਪਾਂ ਫੁਟਕਲ ਆਪਾਂ ਕਹਿ ਦਿੰਦੇ ਹੁੰਦੇ, ਜਿਹੜੀਆਂ ਬਚਦੀਆਂ ਹੋਰ ਚੀਜ਼ਾਂ ਹੁੰਦੀਆਂ ਨੇ, ਇਹਨਾਂ 'ਚੋਂ ਨਹੀਂ ਤਾਂ ਆਹ ਵਾਲੀਆਂ ਚੀਜ਼ਾਂ ਲਿਸਟ 'ਚ ਚਲੀਆਂ ਜਾਂਦੀਆਂ। ਅੱਗੇ ਹੁਣ ਦੇਖੋ, ਅਲਾਊਂਸ ਤਾਂ ਹੁੰਦਾ ਭੱਤਾ, ਕਨਵੀਨੀਅੰਸ ਹੁੰਦਾ ਵਾ ਸਵਾਰੀ ਭੱਤਾ। ਜਿਵੇਂ ਆਪਾਂ ਕਹਿੰਦੇ ਤੁਹਾਨੂੰ ਆਉਣ ਵਾਸਤੇ ਮਤਲਬ ਕੋਈ ਕਨਵੀਨੀਅੰਸ ਦੀ ਲੋੜ ਹੈ, ਮਤਲਬ ਸਵਾਰੀ ਭੱਤਾ, ਕਨਵੀਨੀਅੰਸ ਅਲਾਊਂਸ ਬੋਲਦੇ ਨੇ। ਕਾਪੀ ਦਾ ਮਤਲਬ ਕੀ ਹੁੰਦਾ? ਕਾਪੀ ਦਾ ਇੱਕ ਹੁੰਦਾ ਨਕਲ, ਜਿਵੇਂ ਬੋਲਦੇ ਸੀ, ਟੀਚਰਸ ਕਹਿੰਦੇ ਸੀ ਅਸਾਈਨਮੈਂਟਸ ਦੀ ਆਪਸ 'ਚ ਕਾਪੀ ਨਾ ਕਰੋ, ਨਕਲ ਨਾ ਮਾਰੋ, ਠੀਕ ਹੈ। ਉਤਾਰਨਾ, ਇੱਕ ਕਾਪੀ ਦਾ ਮਤਲਬ ਹੁਣ ਜਦੋਂ ਮੈਮ ਵਾਈਟ ਬੋਰਡ ਦੇ ਉੱਪਰ, ਬਲੈਕ ਬੋਰਡ 'ਤੇ ਲਿਖਦੇ ਸੀ, ਤਾਂ ਉਹ ਬੋਲਦੇ ਨਹੀਂ ਸੀ ਹੁੰਦੇ ਕਾਪੀ ਕਰੋ ਇਸਨੂੰ, ਜਾਂ ਫਿਰ ਪਰਤ ਵੀ ਬੋਲਦੇ ਆ। ਦੇਖੋ, ਐਗਜ਼ਾਮੀਨਰ ਹੁਣ ਕੀ ਪਤਾ ਨਕਲ ਵਰਡ ਨਾ ਪਾਵੇ, ਉਤਾਰ ਵਰਡ ਨਾ ਪਾਵੇ, ਉਹ ਪਰਤ ਪਾ ਦੇਵੇ। ਤਾਂ ਇੱਦਾਂ ਤਿੰਨੋਂ ਵਰਡਸ ਨੂੰ ਯਾਦ ਕਰਨਾ, ਦੋ ਤਾਂ ਤੁਹਾਨੂੰ ਯਾਦ ਹੀ ਹੋਣਗੇ, ਹੈ ਨਾ, ਜਾਂ ਪਰਤ, ਜਾਂ ਫਿਰ ਐਗਜ਼ਾਮੀਨਰ ਪੁੱਛ ਸਕਦਾ ਹੈ ਕਾਪੀ ਵਰਡ ਹੈ, ਹੋਰ ਕਿਹੜੇ ਕਿਹੜੇ ਦੇ ਮਤਲਬ ਹੋ ਸਕਦੇ, ਨਕਲ ਵੀ, ਉਤਾਰ ਵੀ, ਪਰਤ ਵੀ, ਤਾਂ ਆਪਾਂ ਕਵਾਂਗੇ 3 ਆਫ the above ਆ ਜਾਏਗਾ। ਅੱਗੇ ਆ ਜਾਏਗਾ copy enclosed for ready enforcement. ਇਹ ਹੈਗਾ ਤੁਰੰਤ ਹਵਾਲੇ ਲਈ ਉਤਾਰਾ ਨੱਥੀ ਹੈ, ਉਤਾਰਾ ਨੱਥੀ ਹੈ, ਠੀਕ ਹੈ, ਇਹ ਆ ਜਾਊਗਾ ਇਹਦਾ। ਹੁਣ ਦੇਖੋ, ਅੱਗੇ ਹੈਗਾ ਵਾ ਕੋਸਟ ਪ੍ਰਾਈਸ। ਕੋਸਟ ਪ੍ਰਾਈਸ ਨੂੰ ਕਿਆ ਕਹਿੰਦੇ ਨੇ? ਲਾਗਤ ਮੁੱਲ ਕਹਿੰਦੇ ਨੇ। ਇੱਦਾਂ ਹੀ ਪ੍ਰਾਈਸ ਨਾ ਪੁੱਛੇ, ਕੋਸਟ ਪੁੱਛ ਲਏ, ਤਾਂ ਉਹਨੂੰ ਆਪਾਂ ਲਾਗਤ ਕਹਿੰਦੇ ਹਾਂ। ਕਾਊਂਟਰ ਫੋਲੀਓ ਦਾ ਮਤਲਬ ਹੁੰਦਾ ਪ੍ਰਤੀ ਪੰਨਾ। ਕਾਊਂਟਰ ਫੋਲੀਓ, ਕਾਊਂਟਰ ਫੋਲੀਓ ਦਾ ਮਤਲਬ ਹੁੰਦਾ ਪ੍ਰਤੀ ਪੰਨਾ, ਪ੍ਰਤੀ ਪੰਨਾ। ਕਾਊਂਟਰ ਸਿਗਨੇਚਰ ਦਾ ਮਤਲਬ ਹੁੰਦਾ, ਹੁਣ ਦੇਖੋ, ਆਪਾਂ ਨੂੰ ਇਹ ਤਾਂ ਪਤਾ ਲੱਗ ਗਿਆ ਵੀ ਜਿਹੜਾ ਕੱਲਾ ਕਾਊਂਟਰ ਆ, ਦੇਖੋ ਕਾਊਂਟਰ ਦੋ ਵਾਰੀ ਹੈ, ਇਹਦਾ ਮਤਲਬ ਹੁੰਦਾ ਪ੍ਰਤੀ।
ਠੀਕ ਹੈ, ਕਾਊਂਟਰ ਦਾ ਮਤਲਬ ਹੁੰਦਾ ਪ੍ਰਤੀ। ਜੇ ਪੁੱਛੂਗਾ ਕਾਊਂਟਰ ਫੋਲੀਓ ਤਾਂ ਆਪਾਂ ਕਵਾਂਗੇ ਪ੍ਰਤੀ ਪੰਨਾ। ਜੇ ਪੁੱਛਣਗੇ ਕਾਊਂਟਰ ਸਿਗਨੇਚਰ ਤਾਂ ਆਪਾਂ ਕਵਾਂਗੇ ਪ੍ਰਤੀ ਹਸਤਾਖਰ, ਹਸਤਾਖਰ। ਹੁਣ ਤੁਹਾਨੂੰ ਜਿਵੇਂ ਕਰੈਕਟ ਸਪੈਲਿੰਗ ਦੇ ਵਿੱਚ ਪੰਜਾਬੀ 'ਚ ਇਹ ਵੀ ਪੁੱਛ ਸਕਦਾ ਵੀ ਸਹੀ ਤੁਸੀਂ ਵਰਡ ਦੱਸਣੇ ਨੇ, ਤਾਂ ਆਪਾਂ ਖੱਖੇ ਦੇ ਪੈਰ 'ਚ ਬਿੰਦੀ ਪੈਂਦੀ ਹੈ ਤਾਂ ਇਹਨੂੰ ਹਸਤਾਖਰ ਕਹਿੰਦੇ ਨੇ। ਕਲੈਰੀਫਿਕੇਸ਼ਨ ਦਾ ਮਤਲਬ ਹੁੰਦਾ ਸਪਸ਼ਟੀਕਰਨ। ਕੰਪਲਾਈਂਸ ਦਾ ਮਤਲਬ ਹੁੰਦਾ, ਉਹ ਆਪਾਂ ਪਿੱਛੇ ਪੜ੍ਹ ਲਿਆ ਸੀ, ਪਾਲਣਾ। ਡੇਲੀ ਵੇਜ ਦਾ ਮਤਲਬ ਹੁੰਦਾ ਦਿਹਾੜੀ। ਅੱਗੇ ਅੱਗੇ ਹੁਣ ਅਲੱਗ-ਅਲੱਗ ਬੁੱਕਸ ਬਣਾਈਆਂ ਜਾਂਦੀਆਂ। ਹੁਣ ਜੇ ਚੋਂ ਕਹਿੰਦੇ ਡੇ ਬੁੱਕ ਦਾ ਮਤਲਬ ਕਿਆ ਹੁੰਦਾ? ਜਿਹੜੀ ਦਿਹਾੜੀ ਦੀਆਂ ਬੁੱਕਸ ਹੁੰਦੀਆਂ ਨੇ, ਉਹ ਆ ਜਾਣਗੀਆਂ। ਡੀਲਿੰਗ ਅਸਿਸਟੈਂਟ ਦਾ ਮਤਲਬ ਹੁੰਦਾ ਰੋਜ਼ਾਨਾ ਮਚਾ, ਠੀਕ ਹੈ। ਡੀਲਿੰਗ ਅਸਿਸਟੈਂਟ ਦਾ ਮਤਲਬ ਹੁੰਦਾ ਆ ਰੋਜ਼ਾਨਾ ਮਚਾ। ਡੀਅਰਨੈਸ ਅਲਾਊਂਸ ਦਾ ਮਤਲਬ ਹੁੰਦਾ ਮਹਿੰਗਾਈ ਭੱਤਾ। ਵੀ ਤੁਹਾਨੂੰ ਇੱਦਾਂ ਸਮਝ ਲਓ ਵੀ ਮਹਿੰਗਾਈ ਬਹੁਤ ਜ਼ਿਆਦਾ ਹੋ ਰਹੀ ਹੈ, ਜਿਹਦੇ ਕਰਕੇ ਹੁਣ ਮਹਿੰਗਾਈ ਹੋਣ ਕਰਕੇ ਤੁਹਾਨੂੰ ਜਿਹੜੀ ਗੌਰਮੈਂਟ ਇਨਕਮ ਦੇ ਰਹੀ ਹੈ, ਉਹ ਇੱਦਾਂ ਸੋਚ ਰਹੀ ਹੈ ਵੀ ਹਾਏ, ਇਹ ਮੇਰੇ ਵਿਚਾਰੇ ਡੀਅਰ ਨੇ, ਇਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਹੈ ਨਾ, ਇਸ ਕਰਕੇ ਉਹ ਇਹਨਾਂ ਨੂੰ ਦੇ ਰਹੇ ਨੇ। ਇੱਦਾਂ ਕਰਕੇ ਯਾਦ ਕਰ ਲਓ। ਡੀਅਰਨੈਸ ਅਲਾਊਂਸ ਦਾ ਮਤਲਬ ਹੁੰਦਾ ਮਹਿੰਗਾਈ ਭੱਤਾ। ਗੌਰਮੈਂਟ ਵੀ ਸੋਚਦੀ ਹੈ ਆਪਣੇ EMPLOYEES ਦੇ ਬਾਰੇ ਵੀ ਮਹਿੰਗਾਈ ਜ਼ਿਆਦਾ ਹੋ ਗਈ, ਹੁਣ ਇਹਨਾਂ ਵਿਚਾਰਿਆਂ ਦੀ ਵੀ ਇਨਕਮ ਵਧਾਈ ਜਾਵੇ, ਇੱਦਾਂ। ਅੱਗੇ ਹੈਗਾ ਡਿਲੇ ਰਿਗਰੈਟਡ। ਇਹਦਾ ਮਤਲਬ ਹੁੰਦਾ ਰਿਗਰੈਟ ਕਰ ਰਿਹਾ ਉਹ, ਹੈ ਨਾ, ਉਹਦੇ ਮਨ ਦੇ ਵਿੱਚ ਇੱਦਾਂ ਭਾਵਨਾ ਵੀ ਹਾਏ, ਇੱਦਾਂ ਕਿਉਂ, ਹੈ ਨਾ। ਡਿਲੇ ਮਤਲਬ ਦੇਰੀ, ਤਾਂ ਦੇਰੀ ਲਈ ਖਿਮਾ, ਦੇਰੀ ਲਈ ਖਿਮਾ। ਖਿਮਾ ਮਤਲਬ ਹੁੰਦਾ ਆ ਸੌਰੀ ਫੀਲ ਕਰ ਰਿਹਾ ਆਪਣੇ ਮਨ 'ਚ। ਅੱਗੇ ਹੈਗਾ ਵਾ demi official letter. Demi official letter ਹੁੰਦਾ ਅਰਧ ਸਰਕਾਰੀ ਪੱਤਰ। ਜਿਵੇਂ ਵੀ ਹਲੇ ਉਹਨਾਂ ਨੇ ਕੋਈ ਐਪਲੀਕੇਸ਼ਨ ਤਿਆਰ ਕਰਨੀ ਹੈ ਜੋ ਗੌਰਮੈਂਟ ਨੂੰ ਅੱਗੇ ਲਿਖ ਕੇ ਦੇਣੀ ਹੈ, ਜਾਂ ਆਫੀਸ਼ੀਅਲਸ ਦੇ ਵਿੱਚ ਹੁੰਦਾ, ਤਾਂ ਕਈ ਚੀਜ਼ਾਂ ਡੈਮੀ, ਜਿਵੇਂ ਆਪਾਂ ਜਦੋਂ ਮੋਬਾਇਲ ਫੋਨ ਦੇਖਣ ਜਾਂਦੇ ਤਾਂ ਕੁਛ ਡਮੀਜ਼ ਪਏ ਹੁੰਦੇ ਨਾ ਵੀ ਇੱਦਾਂ ਤੁਹਾਡਾ ਮੋਬਾਇਲ ਹੋਏਗਾ, ਉਹਦਾ ਇੱਦਾਂ ਉਹਦੀ ਲੁੱਕ ਹੋਏਗੀ ਇੱਦਾਂ, ਤਾਂ ਇਸ ਤਰ੍ਹਾਂ ਉਹ ਡੈਮੀ ਆਫੀਸ਼ੀਅਲ ਲੈਟਰਸ ਹੁੰਦੇ ਨੇ, ਅਰਧ ਸਰਕਾਰੀ ਪੱਤਰ। ਅੱਗੇ ਹੈਗਾ ਵਾ ਡੈਪੂਟੇਸ਼ਨ ਅਲਾਊਂਸ। ਕਿਆ ਹੁੰਦਾ? ਡੈਪੂਟੇਸ਼ਨ ਅਲਾਊਂਸ ਹੁੰਦਾ ਵਾ ਪ੍ਰਤੀਨਿਯੁਕਤੀ ਭੱਤਾ। ਡੈਪੂਟੇਸ਼ਨ ਅਲਾਊਂਸ ਹੁੰਦਾ ਆ ਪ੍ਰਤੀਨਿਯੁਕਤੀ ਭੱਤਾ। ਅੱਗੇ ਹੈਗਾ ਵਾ ਡਿਸਕ੍ਰਿਪੈਂਸੀਜ਼ ਮੀਨਸ ਰੀਕਨਸਾਈਲਡ। ਇਹ ਹੁੰਦਾ ਵਾ ਤਰੁੱਟੀਆਂ ਸੋਧੀਆਂ ਜਾਣ, ਠੀਕ ਹੈ, ਇਹ ਹੋਊਗਾ ਤਰੁੱਟੀਆਂ ਸੋਧੀਆਂ ਜਾਣ। ਡਿਸਕ੍ਰਿਪੈਂਸੀਜ਼ ਮੇ ਬੀ ਰੀਕਨਸਾਈਲਡ, ਵੀ ਉਹਨਾਂ ਨੂੰ ਠੀਕ ਕੀਤਾ ਜਾਵੇ, ਕੰਸਾਈਡ ਕੀਤਾ ਜਾਵੇ, ਉਹਨਾਂ ਨੂੰ ਠੀਕ ਕੀਤਾ ਜਾਏ। ਅੱਗੇ ਹੈਗਾ ਡਾਕੂਮੈਂਟ ਦਾ ਮਤਲਬ ਕੀ ਹੁੰਦਾ? ਦਸਤਾਵੇਜ਼, ਦਸਤਾਵੇਜ਼। ਡਾਕੂਮੈਂਟ ਪ੍ਰੂਫ ਦਾ ਮਤਲਬ ਕੀ ਹੋ ਜਾਏਗਾ? ਦਸਤਾਵੇਜ਼ੀ ਸਬੂਤ ਆ ਜਾਏਗਾ ਪ੍ਰੂਫ ਦਾ ਮਤਲਬ। ਡਰਾਫਟ ਫॉर ਅਪਰੂਵਲ, ਅਪਰੂਵਲ ਦੇ ਲਈ ਜਿਹੜਾ ਡਰਾਫਟ ਤਿਆਰ ਕੀਤਾ ਗਿਆ, ਪ੍ਰਵਾਨੀ ਲਈ ਖਰੜਾ। ਹੁਣ ਦੇਖੋ, ਉਹ ਤੁਹਾਨੂੰ ਕੀ ਪਤਾ, ਦੇਖੋ, ਫॉर ਅਪਰੂਵਲ ਨਾ ਐਗਜ਼ਾਮ 'ਚ ਪੁੱਛਣ, ਉਹ ਪੁੱਛਣ ਡਰਾਫਟ ਦਾ ਕੀ ਮਤਲਬ ਹੁੰਦਾ, ਤਾਂ ਆਪਾਂ ਕਵਾਂਗੇ ਖਰੜਾ ਹੁੰਦਾ, ਕੱਲਾ ਖਰੜਾ, ਠੀਕ ਹੈ। ਉਂਝ ਜੇ ਪੁੱਛਣਗੇ ਵੈਸੇ ਆਏਗਾ ਜੋ ਆਪਾਂ ਨੂੰ ਪੁੱਛ ਰਹੇ ਨੇ ਡਰਾਫਟ ਫॉर ਅਪਰੂਵਲ, ਪ੍ਰਵਾਨਗੀ ਲਈ ਖਰੜਾ।
Thank you students, ਤੁਸੀਂ ਇਸ ਵੀਡੀਓ ਨੂੰ ਸੁਣਿਆ ਤੇ ਜਿਹੜੇ ਤੁਹਾਨੂੰ ਜਿੰਨੇ ਵੀ ਇਹ ਸਾਰੇ ਦਫ਼ਤਰੀ ਸ਼ਬਦਾਵਲੀ ਦੇ ਕੁਐਸਚਨਸ ਨੇ, ਤੁਹਾਡੇ ਲਈ ਬਹੁਤ ਜ਼ਿਆਦਾ ਉਮੀਦ ਕਰਦੇ ਹਾਂ ਵੀ ਐਗਜ਼ਾਮ ਦੇ ਵਿੱਚ ਬੈਨੀਫੀਸ਼ੀਅਲ ਹੋਣਗੇ। ਤੁਸੀਂ ਬਸ ਇਹਨਾਂ ਨੂੰ ਹੁਣ ਜਿਵੇਂ ਹੁਣ ਤੁਸੀਂ ਸੁਣ ਰਹੇ ਹੋ, ਇੱਦਾਂ ਹੀ ਬਸ ਤੁਸੀਂ ਐਗਜ਼ਾਮ ਤੋਂ ਕੁਛ ਟਾਈਮ ਪਹਿਲਾਂ ਇਹਨਾਂ ਨੂੰ ਆਰਾਮ ਦੇ ਨਾਲ ਸੁਣਿਓ ਤੇ ਦੇਖਿਓ ਬਾਰ-ਬਾਰ ਬੋਲ, ਮੈਂ ਤਾਂ ਹੀ ਵੀਡੀਓ 'ਚ ਬੋਲਦੀ ਹੁੰਦੀ ਹਾਂ ਤਾਂ ਜੋ ਤੁਹਾਡੇ ਦਿਮਾਗ ਦੇ ਵਿੱਚ ਬੈਠ ਜਾਣ ਤੇ ਤੁਹਾਨੂੰ ਮਤਲਬ ਬਿਨਾਂ ਕਿਸੇ ਮਤਲਬ ਐਵੇਂ ਐਕਸਟਰਾ ਐਫਰਟ ਤੋਂ ਚੀਜ਼ਾਂ ਲਰਨ ਹੋ ਜਾਣ। ਠੀਕ ਹੈ, thank you.